ਜਦੋਂ ਹਰਿਮੰਦਰ ਸਾਹਿਬ ਅਟੈਕ ਹੋਇਆ 6 ਜੂਨ ਨੂੰ, 10 ਜੂਨ ਨੂੰ ਪਤਾ ਲੱਗਿਆ ਸਾਨੂੰ। ਤਾਂ ਬੈਰਕਾਂ 'ਚ ਆਏ, ਬੈਰਕਾਂ 'ਚ ਆਪਣਾ ਹਥਿਆਰ ਲਏ, ਜੋ ਅਸਲਾ ਲੈਣਾ ਲਿਆ, ਗੱਡੀਆਂ ਫੜੀਆਂ ਤੇ ਅਸੀਂ ਮਤਲਬ ਚਾਲੇ ਪਾ ਤੇ ਹਰਿਮੰਦਰ ਸਾਹਿਬ ਵੱਲ ਨੂੰ। ਘੇਰਾ ਪਿਆ ਤੇ ਉਹਨਾਂ ਨੇ ਮਤਲਬ ਉੱਧਰੋਂ ਗ੍ਰਨੇਡ ਸੁੱਟੇ ਆ, ਦੋ ਗੱਡੀਆਂ ਤੇ ਉੱਥੇ ਉਹਨਾਂ ਉਡਾ ਦਿੱਤੀਆਂ ਸਾਡੀਆਂ। ਉੱਥੇ ਜਿਹੜੇ ਬਾਹਰ ਭੱਜ ਗਏ ਉਹ ਸਿਵਲ ਪਬਲਿਕ ਦੇ ਕਾਬੂ ਆ ਗਏ। ਉਹਨਾਂ ਨੇ ਕੁੱਟ-ਕੁੱਟ ਕੇ, ਵੱਟੇ ਮਾਰ ਕੇ ਮਤਲਬ ਮਾਰਤੇ ਤੇ ਜੋ ਸਟੇਸ਼ਨ ਤੇ ਭੱਜ ਗਏ ਉਹ ਵਿਚਾਰੇ ਟਾਇਰ ਪਾ ਪਾ ਸਾੜ ਤੇ। ਬਹੁਤ ਬੁਰੀ ਹਾਲ ਕੀਤੀ, ਕੁੱਟਮਾਰ ਕੀਤੀ ਆ। ਉਸ ਤੋਂ ਬਾਅਦ ਫਿਰ ਇਹਨਾਂ ਨੇ ਕਾਫੀ ਚਿਰ ਜੇਲ੍ਹ 'ਚ ਰੱਖਿਆ ਆ। ਜਦੋਂ ਬੈਰਕਾਂ ਛੱਡੀਆਂ, ਅਸੀਂ ਤਲੀ 'ਤੇ ਰੱਖ ਕੇ ਆ ਗਏ ਹਾਂ, ਪਤਾ ਨਹੀਂ ਮਰਨਾ ਜੀਣਾ ਕੀ ਹੋਣਾ ਆ। ਸ਼੍ਰੋਮਣੀ ਕਮੇਟੀ ਦੇ ਚੱਕਰ ਕੱਟ ਕੱਟ ਥੱਕ ਗਏ ਕਿ ਸ਼੍ਰੋਮਣੀ ਕਮੇਟੀ ਨੇ ਪੁੱਛਿਆ ਨਹੀਂ ਆ। ਇਹ ਸਾਨੂੰ dharmifauji ਨਹੀਂ ਮੰਨਦੇ। ਮੇਰੇ ਕੇ ਬੀਬੀ ਜੀ ਦਾ ਇਹ ਕਹਿਣਾ ਸੀ ਕਿ ਜਾਓ ਤੁਸੀਂ ਤੇ ਵਿਹਲੇ ਜੇ ਕੰਮ ਕਰੋ ਆਪਣਾ ਜਾ ਕੇ। ਕਾਹਦੇ ਵਾਸਤੇ ਅਸੀਂ ਕੁਰਬਾਨੀਆਂ ਕੀਤੀਆਂ? ਇਹਨਾਂ ਲੋਕਾਂ ਵਾਸਤੇ ਜਿਹੜੇ ਅੱਜ ਧਰਮ ਦੇ ਠੇਕੇਦਾਰ ਬਣ ਕੇ ਬਹਿ ਗਏ ਆ ਉੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਲਵੰਤ ਸਿੰਘ, dharmifauji, ਬਹਿਲੋਵਾਲ। ਸਾਡੀ ਉਮਰ ਮੇਰੀ 24 ਸਾਲ ਹੋਣੀ ਹੈ ਸ਼ਾਇਦ। ਜਦੋਂ ਹਰਿਮੰਦਰ ਸਾਹਿਬ ਅਟੈਕ ਹੋਇਆ 6 ਜੂਨ ਨੂੰ, 10 ਜੂਨ ਨੂੰ ਪਤਾ ਲੱਗਿਆ ਸਾਨੂੰ। ਐਤਵਾਰ ਦੇ ਦਿਨ ਗੁਰਦੁਆਰਾ ਸਾਹਿਬ ਗਏ, ਬਾਬਾ ਜੀ ਨੇ ਅਲੌਸਮੈਂਟ ਉੱਥੋਂ ਕੀਤੀ ਆ ਕਿ ਮਤਲਬ ਹਰਿਮੰਦਰ ਸਾਹਿਬ ਢਾਹ ਢੇਰੀ ਕਰਤਾ, ਇੱਦਾਂ ਇੱਦਾਂ ਹੋ ਗਿਆ, ਜੇ ਹੋ ਗਿਆ। ਅਰਦਾਸ ਬੇਨਤੀ ਕੀਤੀ, ਜੈਕਾਰਾ ਛੱਡਿਆ ਤੇ ਸਾਰੇ ਜਿੰਨੇ ਆਪਣੇ ਜਵਾਨ ਹੈ ਸੀ ਸਾਰਿਆਂ ਦਾ ਮਤਲਬ ਖੂਨ ਗਰਮ ਹੋਇਆ, ਗੁੱਸੇ 'ਚ ਆਏ ਤੇ ਆਪਣਾ ਬੈਰਕਾਂ 'ਚ ਆਏ, ਬੈਰਕਾਂ 'ਚ ਆਪਣਾ ਹਥਿਆਰ ਲਏ, ਜੋ ਅਸਲਾ ਲੈਣਾ ਲਿਆ, ਗੱਡੀਆਂ ਫੜੀਆਂ ਤੇ ਅਸੀਂ ਮਤਲਬ ਚਾਲੇ ਪਾ ਤੇ ਹਰਿਮੰਦਰ ਸਾਹਿਬ ਵੱਲ ਨੂੰ। ਫਿਰ ਆਪਾਂ ਚੱਲਦੇ ਰਹੇ। ਦੂਸਰੇ ਦਿਨ ਜਾ ਕੇ ਦੁਪਹਿਰ ਤੋਂ ਬਾਅਦ ਜੌਨਪੁਰ ਯੂਪੀ ਦੇ ਵਿੱਚ, ਜੌਨਪੁਰ ਸ਼ਹਿਰ ਦੇ ਵਿੱਚ ਸਾਨੂੰ ਘੇਰਾ ਪਿਆ ਆ। ਉੱਥੇ ਆਰਮੀ ਲੱਗੀ ਸੀ ਆਪਣਾ ਇੰਡੀਆ ਦੀ, ਉਹਨਾਂ ਨੇ ਡਿਫੈਂਸ ਉੱਤੇ ਲਏ ਰੱਖੇ ਮਤਲਬ ਚੁਬਾਰਿਆਂ ਦੇ ਉੱਪਰ ਤੇ ਅਸੀਂ ਸੜਕ ਦੇ ਉੱਤੇ ਸਾਨੂੰ ਘੇਰਾ ਪੈ ਗਿਆ। ਘੇਰਾ ਪਿਆ ਤੇ ਉਹਨਾਂ ਨੇ ਮਤਲਬ ਉੱਧਰੋਂ ਗ੍ਰਨੇਡ ਸੁੱਟੇ ਆ, ਦੋ ਗੱਡੀਆਂ ਤੇ ਉੱਥੇ ਉਹਨਾਂ ਉਡਾ ਦਿੱਤੀਆਂ ਸਾਡੀਆਂ। ਬਾਕੀ ਉੱਥੇ ਨਿਕਲ ਕੇ ਅਸੀਂ ਗੱਡੀਆਂ ਤੋਂ ਫਿਰ ਇੱਧਰ ਕੋਈ ਇੱਧਰ ਭੱਜੇ ਆ ਵਿਚਾਰੇ, ਕਿਸੇ ਪਾਸੇ ਭੱਜੇ ਆ। ਉੱਥੇ ਜਿਹੜੇ ਬਾਹਰ ਭੱਜ ਗਏ ਉਹ ਸਿਵਲ ਪਬਲਿਕ ਦੇ ਕਾਬੂ ਆ ਗਏ। ਉਹਨਾਂ ਨੇ ਕੁੱਟ-ਕੁੱਟ ਕੇ, ਵੱਟੇ ਮਾਰ ਕੇ ਮਤਲਬ ਮਾਰਤੇ ਤੇ ਜੋ ਸਟੇਸ਼ਨ ਤੇ ਭੱਜ ਗਏ ਉਹ ਵਿਚਾਰੇ ਟਾਇਰ ਪਾ ਪਾ ਸਾੜ ਤੇ। ਤੇ ਬਾਕੀ ਜਿਹੜੇ ਲੋਕ ਸੀ ਕੁਛ ਆਰਮੀ ਨੇ, ਕੁਛ ਪੁਲਿਸ ਨੇ ਮਤਲਬ ਅਰੈਸਟ ਕਰ ਲਿਆ। 3-4 ਘੰਟੇ ਚੱਲਿਆ ਮੁਕਾਬਲਾ, ਉਹ ਤੋਂ ਬਾਅਦ ਅਰੈਸਟ ਕਰ ਲਿਆ। ਅਰੈਸਟ ਕਰਨ ਤੋਂ ਬਾਅਦ ਸਾਨੂੰ ਥਾਣੇ ਲੈ ਗਏ ਜੌਨਪੁਰ। ਥਾਣੇ 'ਚ ਬੰਦ ਕੀਤਾ ਤੇ ਉੱਥੇ ਸ਼ਾਮ ਨੂੰ ਮਤਲਬ ਗੱਡੀਆਂ 'ਚ ਲਾਸ਼ਾਂ ਲੈ ਕੇ ਆਏ, ਬਹੁਤ ਢੇਰ ਲੱਗੇ ਸੀ, ਪਛਾਣੇ ਨਹੀਂ ਜਾ ਰਹੇ, ਮੂੰਹ ਸਿਰ ਭੰਨ ਕੇ ਐ ਮਤਲਬ ਪਛਾਣੇ ਨਹੀਂ ਜਾ ਕੇ। ਸਾਨੂੰ ਕਹਿੰਦੇ ਪਛਾਣੋ, ਪਰ ਅਸੀਂ ਪਛਾਣਨਾ ਕੀ ਹੈ, ਅਸੀਂ ਤਾਂ ਉਹਦੇ ਮੂੰਹ 'ਤੇ ਨਹੀਂ ਦੇਖ ਸਕਦੇ, ਇੰਨੀ ਬੁਰੀ ਹਾਲਤ ਕਰ ਰੱਖੀ। ਉਸ ਤੋਂ ਬਾਅਦ ਅਗਲੇ ਦਿਨ ਸਾਨੂੰ ਫਿਰ ਇਹ ਜੇਲ੍ਹ 'ਚ ਲੈ ਗਏ ਆ, ਗਿਆ ਬੁੱਧ ਗਿਆ ਬਿਹਾਰ ਦੇ ਵਿੱਚ। ਉੱਥੇ ਫਿਰ ਰਹੇ ਆ, ਸਾਨੂੰ ਜੇਲ੍ਹ 'ਚ ਰੱਖਿਆ। ਜੇਲ੍ਹ 'ਚ ਫਿਰ ਇਨਕੁਆਇਰੀ ਚੱਲਦੀ ਰਹੀ ਹੈ ਸਾਡੀ। ਸਾਰੇ ਸਿੱਖ ਮੁੰਡੇ ਸੀ, ਸਿੱਖ ਰੈਜੀਮੈਂਟ ਹੁੰਦੇ ਹੀ ਸਾਰੇ ਸਿੱਖ ਆ, ਬਾਕੀ ਦੂਜੇ ਤੇ ਹੁੰਦਾ ਹੀ ਨਹੀਂ। ਉਦੋਂ ਬਾਅਦ ਫਿਰ ਇਨਕੁਆਇਰੀ ਚੱਲੀ। ਇਨਕੁਆਇਰੀ ਦੇ ਵਿੱਚ ਇਹਨਾਂ ਨੇ ਬਹੁਤ ਤਸੀਹੇ ਦਿੱਤੇ ਸਾਨੂੰ, ਰਾਤ ਨੂੰ ਹੱਥ ਕੜੀਆਂ ਲਾ ਕੇ ਤਾਂ ਬੰਨ੍ਹ ਛੱਡਦੇ ਛੱਤ ਨੂੰ, ਏਡੇ ਏਡੇ ਸਾਡੇ ਪੈਰ ਹੋ ਗਏ ਸੋਚੋ।
ਬਹੁਤ ਬੁਰੀ ਹਾਲ ਕੀਤੀ, ਕੁੱਟਮਾਰ ਕੀਤੀ ਆ। ਉਸ ਤੋਂ ਬਾਅਦ ਫਿਰ ਇਹਨਾਂ ਨੇ ਕਾਫੀ ਚਿਰ ਜੇਲ੍ਹ 'ਚ ਰੱਖਿਆ ਆ। ਜੇਲ੍ਹ ਤੋਂ ਬਾਅਦ 'ਚ ਇਹਨਾਂ ਨੇ ਫਿਰ ਇਨਕੁਆਇਰੀ ਖਤਮ ਹੋਣ ਤੋਂ ਬਾਅਦ ਫਿਰ ਜੋ ਕੇਸ ਚੱਲਿਆ, ਉਦੋਂ ਬਾਅਦ ਕੋਰਟ ਮਾਰਸ਼ਲ ਕਰਕੇ ਤੇ ਸਾਨੂੰ ਬਸ ਸੁੱਕੇ ਘਰ ਘੱਲਾਤਾ। ਕੋਈ ਪੈਨਸ਼ਨ ਨਹੀਂ, ਕੋਈ ਕੁਛ ਨਹੀਂ, ਖਾਲੀ ਇੱਕ ਵਾਰੰਟ ਦਿੱਤਾ ਸੀ, ਵਾਰੰਟ ਦਿੱਤਾ ਸੀ ਅੰਮ੍ਰਿਤਸਰ ਤੱਕ। ਵਾਹਿਗੁਰੂ ਜੀ, ਅਸੀਂ ਜਦੋਂ ਬੈਰਕਾਂ ਛੱਡੀਆਂ, ਅਸੀਂ ਤਲੀ ਤੇ ਰੱਖ ਕੇ ਆ ਗਏ ਹਾਂ, ਪਤਾ ਨਹੀਂ ਮਰਨਾ ਜੀਣਾ ਕੀ ਹੋਣਾ ਆ। ਲੇਕਿਨ ਅਜੇ ਤੱਕ ਸ਼੍ਰੋਮਣੀ ਕਮੇਟੀ ਦੇ ਚੱਕਰ ਕੱਟ ਕੱਟ ਥੱਕ ਗਏ ਕਿ ਸ਼੍ਰੋਮਣੀ ਕਮੇਟੀ ਨੇ ਪੁੱਛਿਆ ਨਹੀਂ ਆ। ਇਹ ਸਾਨੂੰ ਧਰਮੀ ਫੌਜੀ ਨਹੀਂ ਮੰਨਦੀ। ਜੇ ਧਰਮੀ ਫੌਜੀ ਨਹੀਂ ਮੰਨਦੀ, ਜਿਹੜੇ ਇਹਨਾਂ ਦੇ ਧਰਮੀ ਫੌਜੀ ਆ ਉਹ ਸਾਨੂੰ ਵਿਖਾ ਦੇਣ, ਸਾਡੇ ਨਾਲ ਬਿਠਾ ਦੇਣ, ਬਹਿਸ ਕਰਾ ਦੇਣ। ਜੇ ਉਹ ਇਹਨਾਂ ਧਰਮੀ ਫੌਜੀ ਨੇ, ਅਸੀਂ ਮੰਨ ਜਾਂਗੇ ਵੀ ਅਸੀਂ ਨਹੀਂ ਆ, ਤੇ ਜੇ ਅਸੀਂ ਹੋਵਾਂਗੇ ਤਾਂ ਫਿਰ ਸਾਨੂੰ ਮੰਨਣੇ। ਫਿਰ ਇਹਨਾਂ ਨੇ ਅਜੇ ਤੱਕ ਕਿਸੇ ਵੀ ਸੰਸਥਾ ਨੇ, ਕਿਸੇ ਵੀ ਕਮੇਟੀ ਨੇ, SGPC ਨੇ, ਕੋਈ ਵੀ ਕਿਸੇ ਨੇ ਅਜੇ ਤੱਕ ਬਾਂਹ ਨਹੀਂ ਫੜੀ। ਇਹਨਾਂ ਲੋਕਾਂ ਨੇ ਮੰਗਾਇਆ, ਪੈਸਾ ਖਾਧਾ ਆ, ਲੇਕਿਨ ਧਰਮੀ ਫੌਜੀਆਂ ਨੂੰ ਕੁਛ ਨਹੀਂ। ਵਿਚਾਰੇ ਧੱਕੇ ਖਾਂਦੇ ਫਿਰਦੇ ਆ, ਬੁੱਢੇ ਹੋ ਗਏ ਆ, ਗੋਡਿਆਂ ਤੋਂ ਰਹਿ ਗਏ, ਅੱਖਾਂ ਤੋਂ ਦਿਖਣੋਂ ਹਟ ਗਿਆ ਆ। ਬੁਰੇ ਦਿਹਾੜੇ ਕੀ, ਬਾਂਕੇ ਦਿਹਾੜੇ ਕੀ ਆਂਦੇ, ਉਹ ਹੋ ਗਿਆ ਸਾਡੇ ਨਾਲ। ਪਰ ਇਹਨਾਂ ਨੇ ਗੁਣ ਨਹੀਂ ਪਾਇਆ SGPC ਵਾਲਿਆਂ ਨੇ, ਜਿੰਨੇ ਉੱਥੇ ਬੈਠੇ ਆ। ਆਪਣਾ ਪਹਿਲਾ ਪ੍ਰਧਾਨ ਸਾਹਿਬ ਲੰਗੋਵਾਲ ਸਾਹਿਬ, ਉਹਦੇ ਘਰ ਜਾ ਕੇ ਆਏ ਆ, ਉਹਨੇ ਵੀ ਸਾਡੀ ਨਹੀਂ ਕੋਈ ਸੁਣੀ। ਫਿਰ ਬੀਬੀ ਜਗੀਰ ਕੌਰ ਦੇ ਘਰ ਇੱਥੇ ਗਏ ਆ, ਆਪਣਾ ਬੇਗੋਵਾਲ ਮਿਲ ਕੇ ਆਏ। ਬੀਬੀ ਜਗੀਰ ਕੌਰ ਦਾ ਇਹ ਕਹਿਣਾ ਸੀ ਕਿ ਜਾਓ ਤੁਸੀਂ ਤੇ ਵਿਹਲੇ ਜੇ ਕੰਮ ਕਰੋ ਆਪਣਾ ਜਾ ਕੇ। ਇਹ ਪ੍ਰਧਾਨਾਂ, ਇਹ ਆਸ ਕਰੀਏ ਇਹਨਾਂ ਪ੍ਰਧਾਨਾਂ ਤੋਂ ਅਸੀਂ ਕਦੀ ਦੁੱਖ ਤੇ ਸੁਣਨ ਆਉਣ ਸਾਡੇ ਇੱਥੇ ਘਰਾਂ ਦੇ ਵਿੱਚ, ਪੁੱਛਣ ਕੀ ਹਾਲ ਆ, ਕੀ ਆ। ਜਿਹਨਾਂ ਜ਼ਿੰਦਗੀਆਂ ਵਾਰਤੀਆਂ, ਨੌਕਰੀਆਂ ਛੱਡਤੀਆਂ, ਪਰਿਵਾਰ ਆਪਣੇ ਧੱਕੇ ਖਾਂਦੇ ਫਿਰਦੇ ਆ। ਕਾਹਦੇ ਵਾਸਤੇ ਅਸੀਂ ਕੁਰਬਾਨੀਆਂ ਕੀਤੀਆਂ? ਇਹਨਾਂ ਲੋਕਾਂ ਵਾਸਤੇ, ਜਿਹੜੇ ਅੱਜ ਧਰਮ ਦੇ ਠੇਕੇਦਾਰ ਬਣ ਕੇ ਬਹਿ ਗਏ ਆ ਉੱਥੇ, ਜਿਹੜੇ ਪੁੱਛਦੇ ਨਹੀਂ ਕਿਸੇ ਗਰੀਬ ਨੂੰ ਕੀ ਆ ਕੀ ਨਹੀਂ ਆ। ਅਸੀਂ ਚਾਹੁੰਦੇ ਆ ਵੀ ਚਲੋ ਸਾਡੀ ਸੁਣੀ ਜਾਏ, ਧਰਮੀ ਫੌਜੀ ਮੰਨਿਆ ਜਾਏ। ਮੈਂ ਬੜੀ ਵਾਰੀ ਗਿਆ, ਮੈਨੂੰ ਆਂਹਦੇ ਤੇਰਾ ਰਜਿਸਟਰ 'ਚ ਨਾਂ ਨਹੀਂ, ਤੂੰ ਧਰਮੀ ਫੌਜੀ ਨਹੀਂ ਆ, ਧਰਮੀ ਫੌਜੀ ਨਹੀਂ ਆ। ਆਹ ਵੇਖੋ, ਆਹ ਵੇਖੋ ਵੀ ਇਹਦੂੰ ਵੱਡਾ ਇਹਨਾਂ ਨੂੰ ਪ੍ਰੂਫ ਕੀ ਦਈਏ?
ਇਹ ਕੀ ਹੈ?
ਇਹ ਆਪਣਾ ਜੋ 84 ਦੇ ਪਹਿਲਾਂ ਕੋਰਟ ਮਾਰਸ਼ਲ ਸਭ ਕੁਝ ਲਿਖਿਆ, ਜਿੰਨੀ ਜੂਨ ਨੂੰ ਅਸੀਂ ਭੱਜੇ ਆ, ਕਿੱਥੇ ਜੇਲ੍ਹ ਕੱਟੀ ਆ, ਕੀ ਕੁਛ ਹੋਇਆ, ਡਿਸਚਾਰਜ ਹੋਇਆ, ਸਭ ਕੁਝ ਇਹਦੇ ਵਿੱਚ ਲਿਖਿਆ। ਇਸ ਧਰਮੀ ਸਾਹਿਬ ਫੌਜੀ ਸਮਝਦੇ ਕਿਹਨਾਂ ਨੂੰ ਆ? ਸਾਨੂੰ ਤੇ ਇਹ ਸਮਝ ਨਹੀਂ ਆਈ ਇਹਨਾਂ ਦੀ।